ਹਾਂਜੀ ਬਾਬਿਓ ਕਹਿ ਚੋ ਜੀ ਸਾਰੇ ਲੋ ਜੀ ਮੈਂ ਛੋਟਾ ਆਪਣਾ ਬੰਤ ਪ੍ਰਧਾਨ ਮਿਰਜ਼ਾਪੁਰ ਵਾਲਾ ਕਾਲੀ ਦੁਨੀਆ ਦਾ ਪ੍ਰਧਾਨ ਤੇ ਕੱਲ ਨੂੰ ਬਾਬਿਓ ਹਸ਼ਨਪੁਰ ਪਿੰਡ ਮੁਲਾਪੁਰ ਦਾਖਾ ਦੇ ਕੋਲੇ ਕਬੂਤਰਵਾਜ ਵੀਰਾਂ ਨੂੰ ਬੇਨਤੀ ਆ ਤੇ ਜਿਹੜੇ ਘੋੜਿਆਂ ਦੇ ਸ਼ਕੀਨ ਨੇ ਉਹਨਾਂ ਨੂੰ ਵੀ ਬੇਨਤੀ ਆ ਜਿਹੜੇ ਪੁੱਤਿਆਂ ਦੇ ਸ਼ਕੀਨ ਨੇ ਤੇ ਜਿਹੜੇ ਬਲਦਾਂ ਦੇ ਸ਼ਕੀਨ ਨੇ ਉਹਨਾਂ ਨੂੰ ਵੀ ਬੇਨਤੀ ਆ ਸਾਰਿਆਂ ਨੂੰ ਕੱਲ ਨੂੰ ਪਿੰਡ ਹਸ਼ਨਪੁਰ ਮੁਲਾਪੁਰ ਦਾਖਾ ਦੇ ਕੋਲੇ ਉੱਥੇ ਇਕੱਠ ਰੱਖਿਆ ਗਿਆ ਤੇ ਵੱਧ ਤੋਂ ਵੱਧ ਪਹੁੰਚਣਾ ਉੱਥੇ ਤੇ ਮੈਂ ਵੀ ਪਹੁੰਚ ਰਿਹਾ ਕੱਲ ਨੂੰ ਮਿਲਦੇ ਆਂ ਤੇ ਬੱਕੀ ਪਹੁੰਚੋ ਸਾਰੇ ਜਿੰਨੇ ਵੀ ਸ਼ੌਂਕੀ ਸਰਦਾਰ ਨੇਗੇ ਸਾਰੇ ਪਹੁੰਚੋ ਜੀ ਉੱਥੇ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਰਵਿੰਦਰ ਦੋਦਾ ਪਿੰਡ ਹਸਨਪੁਰ ਜਲਾਲ ਲੁਧਿਆਣਾ ਤੇ ਆਪਣੇ ਬੈਲ ਗੱਡਿਆਂ ਵਾਲੇ ਤੇ ਕੁੱਤਿਆਂ ਦੀਆਂ ਦੌੜਾਂ ਵਾਲੇ ਤੇ ਕਬੂਤਰਾਂ ਵਾਲੇ ਭਰਾ ਪਹੁੰਚਣਾ ਤੇ ਉੱਥੇ ਇਕੱਠ ਕੀਤਾ ਜਾ ਰਿਹਾ ਸਾਰੇ ਭਰਾਵਾਂ ਨੂੰ ਬੇਨਤੀ ਆ ਬਈ ਜ਼ਰੂਰ ਪਹੁੰਚੋ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮਿਤੀ 29 ਜੂਨ ਪਿੰਡ ਹਸਨਪੁਰ ਜਿਲ੍ਹਾ ਲੁਧਿਆਣਾ ਵਿਖੇ ਵਿਰਾਸਤ ਖੇਡਾਂ ਬਾਰੇ ਇਕੱਠ ਕੀਤਾ ਗਿਆ ਜਿਵੇਂ ਕਿ ਕਬੂਤਰਬਾਜ਼ ਘੋੜਸਵਾਰੀ ਤੇ ਕੁੱਤਿਆਂ ਦੀਆਂ ਦੌੜਾਂ ਸਾਰੇ ਭਰਾ ਉਥੇ ਜ਼ਰੂਰ ਪਹੁੰਚੋ ਧੰਨਵਾਦ ਜੀ ਆਇਆ ਪਹਿਲਵਾਨ ਗੋਲੂ ਚੀਮਾ ਸੋ ਤਰੀਕ ਨੋਟ ਕਰ ਲੋ ਜੀ 29 ਜੂਨ 2025 ਦਿਨ ਐਤਵਾਰ ਯਾਨੀ ਕੱਲ ਨੂੰ ਪਿੰਡ ਪਨੂੜ ਨੇੜੇ ਮੁਲਾਪੁਰ ਦਾਖਾ ਸੋ ਸਾਡੇ ਪ੍ਰਾਣੇ ਦਰਸ਼ਕਾਂ ਨਾਲ ਜੁੜੀਆਂ ਜਿਵੇਂ ਕੁੱਤਿਆਂ ਦੀ ਦੌੜ ਹੋਵੇ ਤਾਂ ਦੀ ਦੌੜ ਜਾਂ ਘੋੜਿਆਂ ਦੀ ਜਾਂ ਕਬੂਤਰबाजी ਇਸ ਦੇ ਮੁਖ ਰੱਖਦੇ ਹੋਏ ਬਹੁਤ ਵੱਡਾ ਉੱਥੇ ਇਕੱਠ ਹੋ ਰਿਹਾ ਹੈਗਾ ਸੋ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਕਬੂਤਰ ਸ਼ਕੀਨ ਪਹੁੰਚ ਰਹੇ ਨੇ ਸੋ ਤੁਸੀਂ ਵੀ ਹਮ ਹਮਾ ਕੇ ਪਹੁੰਚਣਾ ਹੈਗਾ ਉੱਥੇ ਜਾ ਕੇ ਸਭ ਦੇ ਵਿਚਾਰ ਸੁਣਨੇ ਨੇਗੇ ਮੈਂ ਦੁਬਾਰਾ ਫੇਰ ਪਿੰਡ ਦੱਸਣ ਲੱਗਾ ਪਿੰਡ ਪਨੂੜ ਨੇੜੇ ਮੁਲਾਪੁਰ ਦਾ ਸੋ ਪਹੁੰਚੋ ਜੀ ਹਮ ਹਮਾ ਕੇ ਸਸਰੀ ਗਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਲਓ ਜੀ ਦੋਸਤੋ ਕੱਲ ਯਾਨੀ ਦੀ 28 ਜੂਨ ਨੂੰ ਪਿੰਡ ਹਸਨਪੁਰ ਮਥਲਾਪੁਰ ਤੱਕਾ ਵਿਖੇ ਇੱਕ ਇਕੱਠ ਰੱਖਿਆ ਗਿਆ ਹੈ ਜਿਹੜਾ ਇਕੱਠ ਹੈ ਇਹ ਪੰਜਾਬ ਦੇ ਨਾਲ ਜਿਹੜੀਆਂ ਵਿਰਾਸਤੀ ਖੇਡਾਂ ਨੇ ਜਾਂ ਜਿਹੜੇ ਸ਼ੌਂਕ ਨਾਲ ਪਾਲੇ ਜਾਂਦੇ ਜਾਨਵਰ ਹੈ ਤੇ ਉਹਨਾਂ ਦੇ ਲਈ ਰੱਖਿਆ ਜਾ ਰਿਹਾ ਹੈ ਜਿਨ੍ਹਾਂ ਨੂੰ ਜਿਹੜੇ ਘੋੜਿਆਂ ਦਾ ਸ਼ੌਂਕ ਰੱਖਦੇ ਆ ਕਬੂਤਰਬਾਜੀ ਦਾ ਕਬੂਤਰਾਂ ਦਾ ਸ਼ੌਂਕ ਆ ਜਾਂ ਉੱਤਿਆਂ ਦਾ ਸ਼ੌਂਕ ਹੈ ਸੋ ਇਹ ਜਿਹੜੀਆਂ ਵਿਰਾਸਤੀ ਖੇਡਾਂ ਦੇ ਰਿਗਾਰਡਿੰਗ ਇਹ ਇਕੱਠ ਰੱਖਿਆ ਜਾ ਰਿਹਾ ਹੈ ਤੇ ਪਹੁੰਚੋ ਸਾਰੇ ਹਮਮਾ ਕੇ ਜਿਹੜੇ ਵੀ ਸ਼ੌਂਕ ਰੱਖਦੇ ਨੇ ਤੇ ਕਿਸੇ ਮੋਦੇ ਦੇ ਪਰੋਤਿਕ ਪੋਸ਼ਚਨੀਆਂ ਦੇ ਲਾਗੇ ਤਿਆਰ ਨਹੀਂ ਤੇ ਕੱਲ੍ਹ ਜਾਣੀ ਦੀ 29 ਤਰੀਕ ਨੂੰ ਪਿੰਡ ਹਸਨਪੁਰ। ਥੈਂਕ ਯੂ ਸੋ ਮੱਚ। ਸਤਿ ਸ੍ਰੀ ਅਕਾਲ ਜੀ ਸਾਰੇ ਨੂੰ ਮੈਂ ਤਾਂ ਆਪਣਾ ਕੋਡੀ ਪਲੇਅਰ ਪਾਲਾ ਜਲਾਲਪੁਰ ਬੇਨਤੀ ਕਰਨੀ ਸੀ 29 ਜੇ 2025 ਪਿੰਡ ਹਸਨਪੁਰ ਨੇੜੇ ਬੁੱਲਾਪੁਰ ਦਾ ਖਾਂ ਬਹੁਤ ਵੱਡਾ ਇਕੱਠ ਰੱਖਿਆ ਰੱਖਿਆ ਗਿਆ ਜੀ। ਤੇ ਜਿਹਦੇ ਵਿੱਚ ਸਾਰੇ ਨੌਜਵਾਨ ਬਯੁਰਗਾ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ ਅਪੀਲ ਕੀਤੀ ਜਾਂਦੀ ਵੀ ਸਾਰੇ ਜਣੇ ਜਰੂਰ ਪਹੁੰਚੋ ਜੀ ਇਹ ਇਕੱਠ ਆਪਣੇ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ ਰੱਖਿਆ ਗਿਆ ਜਿਹਦੇ ਚ ਕਬੂਤਰਾਂ ਦੇ ਸ਼ਕੀਨ ਕੁੱਤਿਆਂ ਦੇ ਸ਼ਕੀਨ ਬਲਦਾਂ ਦੇ ਸ਼ਕੀਨ ਘੋੜਿਆਂ ਦੇ ਸ਼ਕੀਨ ਇਹ ਸਾਰੇ ਪ੍ਰਾਵਾਂ ਨੂੰ ਬੇਨਤੀ ਸਾਰੇ ਜਣੇ ਇਸ ਇਕੱਠ ਦੇ ਵਿੱਚ ਜੁੜੋ ਜਿੰਨੇ ਵੀ ਇਹਨਾਂ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਆ ਇਹਨਾਂ ਨੂੰ ਬਚਾਉਣ ਦੀ ਗੱਲ ਕੀਤੀ ਜਾਣੀ ਹੈ ਜੀ ਪਿੰਡ ਹਸਨਪੁਰ ਨੇੜੇ ਮੁੱਲਾਂਪੁਰ ਦੇ ਆਖਾਂ ਧੰਨਵਾਦ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਅਮਰੀਖੋਸਾ ਕੋਟਲਾ ਸੋ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ ਜਿਵੇਂ ਸਾਡੀਆਂ ਪਿੰਡੂ ਖੇਡਾਂ ਸਾਡੀਆਂ ਬਰਾਸਤੀ ਖੇਡਾਂ ਸਾਡੀਆਂ ਪਿੰਡਾਂ ਦੀਆਂ ਖੇਡਾਂ ਜਿਵੇਂ ਬਲਦਾਂ ਦੀਆਂ ਦੌੜਾਂ ਕੁੱਤਿਆਂ ਦੀਆਂ ਰੇਸਾਂ ਕਬੂਤਰਬਾਜ਼ੀ ਇਹਨਾਂ ਨੂੰ ਰੋਕਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਔਰ ਉਹਦੇ ਸਬੰਧ ਦੇ ਵਿੱਚ ਕਿ ਇਹ ਖੇਡਾਂ ਨਾ ਰੁਕਣ ਉਹਦੇ ਸਬੰਧ ਦੇ ਵਿੱਚ ਬਹੁਤ ਵੱਡਾ ਕਾਠ ਜਿਹੜਾ ਉਹ ਪਿੰਡ ਪਨੋੜ ਮੁੱਲਾਂਪੁਰ ਦੇ ਨੇੜੇ ਰੱਖਿਆ ਗਿਆ ਪਿੰਡ ਪਨੋੜਾਂ ਦੇ ਵਿੱਚ ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਸਾਥ ਦੇਈਏ ਸਾਡੇ ਵੀਰਾਂ ਦਾ ਕਿਉਂਕਿ ਸਾਡੀਆਂ ਇਹ ਪਿੰਡੂ ਖੇਡਾਂ ਨੇ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਵੱਸਦੇ ਉਹਨਾਂ ਦੇ ਦਿਲਾਂ ਦੇ ਵਿੱਚ ਇਹ ਖੇਡਾਂ ਆ ਔਰ ਉੱਥੇ ਨਿੱਕੂ ਲੋਪੋ ਹੋਣੀ ਸਾਡੇ ਵੀਰ ਨੇ ਸਿੱਧਵਾ ਤੋਂ ਨਿੱਕੇ ਹੋਣੀ ਵੀਰ ਨੇ ਇਹ ਵੀ ਆਪਣੇ ਸਾਥੀਆਂ ਨਾਲ ਸਾਰੇ ਪਹੁੰਚ ਰਹੇ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਹੋ ਮਹਮਾ ਕੇ 29 ਤਰੀਕ ਨੂੰ ਪਿੰਡ ਪੰਡੋੜਾ ਮੁੱਲਾਪੁਰ ਦੇ ਨੇੜੇ ਆਪਾਂ ਪਹੁੰਚੀਏ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਗੁਰਮਤਸ ਸਿੰਘ ਕਹੈਲਵਾਨ ਪਟਿਆਲੇ ਤੋਂ ਭਾਰਤ ਮਾਰ ਸਮਰਾਟ ਏਸ਼ੀਅਨ ਗੇਮ ਦਾ ਮੈਡਲਿਸਟ ਏਸ਼ੀਆ ਚੈਂਪੀਅਨਸ਼ਿਪ ਦਾ ਮੈਡਲਿਸਟ ਮੈਂ ਆਪਣੇ ਵੀਰਾਂ ਸੱਜਣਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਏ ਕੱਲ ਨੂੰ ਹਸਨਪੁਰ ਲਾਗੇ ਬੁੱਲਾਪੁਰ ਤੱਕਾਂ 29 ਤਰੀਕ 29 6 2025 ਨੂੰ ਉੱਥੇ ਬਹੁਤ ਵੱਡਾ ਇਕੱਠ ਹੋ ਰਿਹਾ ਏ ਉਹ ਇਕੱਠ ਇਸ سلسلے ਵਿੱਚ ਹੋ ਰਿਹਾ ਕਿ ਜਿਹੜਾ ਸਰਕਾਰਾਂ ਜਾਂ ਕੁਝ ਲੋਕ ਵਿਰੋਧ ਕਰ ਰਹੀਆਂ ਨੇ ਆਪਣੀਆਂ ਜਿਵੇਂ ਬਲਦਾਂ ਦੀ ਦੌੜਾਂ ਹੋ ਗਈਆਂ ਮੁਰਗਿਆਂ ਦੇ ਗੇਮਾਂ ਹੋ ਗਈਆਂ ਘੋੜਿਆਂ ਦੀ ਦੌੜਾਂ ਹੋ ਗਈਆਂ ਕੁੱਤਿਆਂ ਦੀ ਦੌੜਾਂ ਹੋ ਗਈਆਂ ਇਹਦਾ ਵਿਰੋਧ ਕਰ ਰਹੇ ਆ ਉਸ ਚੱਕਰ سلسلے ਵਿੱਚ ਆਪਾਂ ਉੱਥੇ ਬਹੁਤ ਥੋੜਾ ਕੱਟ ਕਰ ਰਹੇ ਆ ਸਭ ਨੇ ਹੌਮ ਹੌਮਾ ਕੇ ਉੱਥੇ ਪਹੁੰਚਣਾ ਹੈ ਕਿ ਆਪਾਂ ਜਗਾਉਣਾ ਉਹਨਾਂ ਲੋਕਾਂ ਨੂੰ ਜਿਹੜੇ ਵਿਰੋਧ ਕਰਦੇ ਆ ਕਿ ਤੁਸੀਂ ਭਾਈ ਵਿਰੋਧ ਕਿਉਂ ਕਰਦੇ ਹੋ ਇਹ ਸਾਡੀਆਂ ਵਿਰਾਸਤੀ ਖੇਡਾਂ ਨੇ ਇਹਨਾਂ ਨੂੰ ਇਦਾਂ ਚੱਲਣ ਦਿਓ ਬਾਕੀ ਮੈਂ ਉਹਨਾਂ ਲੋਕਾਂ ਨੂੰ ਹੀ ਦੱਸਣਾ ਚਾਹੁੰਦਾ ਜਿਹੜੇ ਵਿਰੋਧ ਕਰ ਰਹੇ ਆ ਕਿ ਤੁਹਾਨੂੰ ਪਤਾ ਨਹੀਂ ਹੈਗਾ ਜਿਹੜੇ ਲੋਕ ਇਹ ਗੇਮਾਂ ਕਰ ਕਰਦੇ ਨਾ ਬਲਦਾਂ ਦੀ ਦੌੜਾਂ ਕੋੜਿਆਂ ਦੇ ਕੁੱਤੇ ਆਂਦੀਆਂ ਕੀ ਸੋਚ ਨਹੀਂ ਸਕਦੇ ਆਪਣੇ ਪੁੱਤਾਂ ਨੂੰ ਵੱਧ ਸੇਵਾ ਕਰਦੇ ਉਹਨਾਂ ਜਾਨਵਰਾਂ ਦੀ ਉਹ ਉਹਨਾਂ ਦੇ ਘਰ ਜਾੜੇ ਹੋਏ ਨੇ ਆਪਣੇ ਉਹਨਾਂ ਦੀ ਸੇਵਾ ਕਰ ਕਰਕੇ ਕਿ ਉਹ ਲੋਕ ਉਹਨਾਂ ਲੋਕਾਂ ਸਭੋਨਾਂ ਤੇ ਵਿਰਾਸਤੀ ਖੇਤਾਂ ਬਚਾਈਆਂ ਹੋਈਆਂ ਨੇ ਤੇ ਆਪਾਂ ਰੱਖੋ ਤਾਂ ਸੋਨ ਦਾ ਸਾਥ ਦੇਣਾ ਚਾਹੀਦਾ ਪਰ ਆਪਾਂ ਮਰੋਦ ਕਰਦੇ ਆ ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ ਕਿਉਂਕਿ ਜਿਵੇਂ ਅਸੀਂ ਦੂਜਿਆਂ ਦੀਆਂ ਬੰਦਿਆਂ ਦੀਆਂ ਗੇਮਾਂ ਹੁੰਦੀਆਂ ਨਾ ਕੁਸ਼ਤੀਆਂ ਲੜਦੇ ਆ ਕਬੱਡੀ ਖੇਡਦੇ ਆ ਐਥਲੈਟਿਕ ਕਰਦੇ ਆ ਦੌੜਾਂ ਲਾਉਂਦੇ ਆ ਉਹਦੇ ਵਿੱਚ ਜੇ ਪਬਲਿਕ ਇਹਨਾਂ ਮਰ ਜਾਂਦੇ ਇੰਨਾ ਜ਼ੋਰ ਲੱਗ ਜਾਂਦਾ ਨਾ ਇੰਨਾ ਬੁਰਾ ਹਾਲ ਹੋ ਜਾਂਦਾ ਆਪਾਂ ਕਰ ਉਹ ਵੀ ਗੇਮਾਂ ਬੰਦ ਕਰਾ ਦੇਣੀਆਂ ਚਾਹੀਦੀਆਂ ਉਹ ਆਪਣੀ ਜਗ੍ਹਾ ਤੇ ਸਾਡੀ ਵਿਰਾਸਤ ਆਓ ਤਾਂ ਉਹ ਅਸੀਂ ਦੇਖਦੇ ਆਂ ਬਾਕੀ ਦੁਨੀਆ ਕੇ ਮਹਾਪਰੇ ਸਾਥਿਆ ਇਸ ਕਰਕੇ ਮੇਰੀ ਸਾਰੇ ਵੀਰਾਂ ਸੱਜਣਾਂ ਨੂੰ ਬੇਨਤੀ ਆ ਵਿਰੋਧ ਨਾ ਕਰੋ ਕੇ ਉਹਨਾਂ ਦਾ ਸਾਥ ਦਿਓ ਕਿ ਕੱਲ ਨੂੰ ਹਮੇ ਹਮਾ ਕੇ 29 ਤਰੀਕ ਨੂੰ ਅਸਲਪੁਰ ਲਾਗੇ ਬੰਲਾ ਪ੍ਰਦਾਕਸ਼ਾ ਸਾਰੇ ਲੋਕ ਪਹੁੰਚ ਕੇ ਕੋਸ਼ਿਸ਼ ਕਰਦੇ ਆਪਣੇ ਆਪਣੇ ਸੁਧਾਰ ਦਾ ਬਹੁਤ ਮਿਹਰਬਾਨੀ ਸਾਰਿਆਂ ਦਾ ਬਹੁਤ ਸਤਿਕਾਰ ਸਤਿਕਾਰ ਮੈਂ ਅਰਵਿੰਦਰ ਗਰੇਵਾਲ ਬੜੀ ਦੇਰ ਤੋਂ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਚਾਹੇ ਪਹਿਲਾਂ ਬੈਲ ਗੱਡੀਆਂ ਦੀਆਂ ਦੌੜਾਂ ਬੰਦ ਕੀਤੀਆਂ ਗਈਆਂ ਤੇ ਅੱਜ ਕੱਲ ਕਬੂਤਰ ਬਾਜੀ ਔਰ ਕੁੱਤਿਆਂ ਦੀਆਂ ਦੌੜਾਂ ਔਰ ਜਿਹੜੀ ਘੋੜ ਸਵਾਰੀ ਆ ਘੋੜਿਆਂ ਦੀਆਂ ਦੌੜਾਂ ਉਹਨਾਂ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਆ ਇਹ ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ ਕਿਉਂਕਿ ਇਹ ਸਾਡਾ ਪਿੰਡੂ ਕਲਚਰ ਆ ਸਾਡੀ ਪਿੰਡੂ ਵਿਰਾਸਤ ਆ ਔਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ ਉਹਨਾਂ ਦੇ ਦਿਲਾਂ ਦੇ ਵਿੱਚ ਹੀ ਖੇਡਾਂ ਵਸਦੀਆਂ ਨੇ ਔਰ ਇਹਨਾਂ ਖੇਡਾਂ ਦੇ ਹੱਕ ਦੇ ਵਿੱਚ ਕੱਲ ਨੂੰ 29 ਜੂਨ ਨੂੰ ਪਿੰਡ ਪਨੂੜਾ ਨੇੜੇ ਮੁੱਲਾਪੁਰ ਦਾਖਾ ਜਿਹੜਾ ਫਿਰੋਜ਼ਪੁਰ ਰੋਡ ਲੁਧਿਆਣਾ ਦੇ ਉੱਤੇ ਪੈਂਦਾ ਉੱਥੇ ਬਹੁਤ ਵੱਡਾ ਇਕੱਠ ਰੱਖਿਆ ਗਿਆ ਤੋਂ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਛੱਡ ਕੇ ਇਸ ਇਕੱਠ ਦੇ ਵਿੱਚ ਹਿੱਸਾ ਲਓ ਤਾਂ ਜੋ ਜਿਹੜੀਆਂ ਸਾਡੀਆਂ ਰਵਾਇਤੀ ਪਿੰਡੂ ਖੇਡਾਂ ਨੇ ਇਨਾਂ ਮੁਲੂਕ ਨੂੰ ਤੋਂ ਬਚਾਇਆ ਜਾ ਸਕਦਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸਤਿ ਸ੍ਰੀ ਅਕਾਲ ਪਰੀ ਸਤਿ ਸ਼ਕਾਲ ਮੈਂ ਜੀ ਐਮ ਵੀਰ ਤੇ ਸੱਜਣੋ 29 6 2025 ਯਾਨੀ ਕਿ 29 ਤਰੀਕ 29 ਜੂਨ ਨੂੰ ਕੱਲ ਨੂੰ ਪਿੰਡ ਹਸਨਪੁਰ ਨੇੜੇ ਮੁੱਲਾਂਪੁਰ ਦਾਖਾ ਜ਼ਿਲ੍ਹਾ ਲੁਧਿਆਣਾ ਵਿਕੇ ਕੱਟ ਰੱਖਿਆ ਗਿਆ ਜੀ ਇੱਥੇ ਸਾਡੇ ਬਜ਼ੁਰਗ ਸਾਡੇ ਭਰਾ ਪਹੁੰਚ ਰਹੇ ਨੇ ਤੇ ਇਕੱਠ ਹੈਗਾ ਜੀ ਮਤਲਕ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਦੇ ਤੇ ਕਿਉਂਕਿ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ ਥੋੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੀ ਚ ਕਬੂਤਰਬਾਜੀ ਹੈ ਘੋਟ ਸواری ਹੈ ਘੋੜਿਆਂ ਦੀਆਂ ਰਿਸਾਂ ਨੇ ਕੁੱਤਿਆਂ ਦੀਆਂ ਰਿਸਾਂ ਨੇ ਤੇ ਹੋਰ ਵੀ ਬਲਦਾਂ ਦੀਆਂ ਰਿਸਾਂ ਨੇ ਇਹ ਸਾਰਿਆਂ ਦੇ ਮਤਲਕ ਜਿਹੜਾ ਉੱਥੇ ਇਕੱਠ ਰੱਖਿਆ ਗਿਆ ਹੈ ਤੋਂ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਤੁਸੀਂ ਉੱਥੇ ਉਮਾ ਮਾ ਕੇ ਪਹੁੰਚੋ ਪਿੰਡ ਹਸਨਪੁਰ ਹੈ ਜੀ ਤੇ ਤਰੀਕ ਹੈ ਕੱਲ ਦੀ 29 ਤਰੀਕ ਤੇ ਨੇੜੇ ਮੁੱਲਾਂਪੁਰ ਪੱਖਾ ਧੰਨਵਾਦ ਬਹੁਤ-ਬਹੁਤ ਧੰਨ ਸასი ਗਾਦੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਗਹਿਰੀ ਪਹਿਲੋਂ ਪਿੰਡ ਸ਼ੇਰੋਂ ਪਿੰਡ ਹਸਨਪੁਰ ਜ਼ਿਲ੍ਹਾ ਲੁਧਿਆਣਾ ਜਿੱਥੇ ਆਪਣਾ ਬਹੁਤ ਵੱਡਾ ਇਕੱਠ ਹੋ ਰਿਹਾ ਵਾ ਇਸ ਇਕੱਠ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਵੀ ਵਿਰਾਸਤੀ ਖੜਾ ਪਿਆਰ ਕਰਦੇ ਵੀਰਾਂ ਨੂੰ ਬੇਨਤੀ ਆ ਕਿ ਹੌਮ ਹਮਾਗੇ ਪਹੁੰਚੋ ਨਾਲ ਦੀ ਨਾਲ ਮੈਂ ਪੰਜਾਬ ਗਵਰਨਮੈਂਟ ਦੇ ਕੈਬਨਿਟ ਮਿਨਿਸਟਰ ਸਾਹਿਬ ਗੁਰਮੀਤ ਸਿੰਘ ਖੁੜੀਆਂ ਜੀ ਮੀਤ ਹੇਰ ਜੀ ਕੈਬਨਿਟ ਮਿਨਿਸਟਰ ਪੰਜਾਬ ਨਾਲ ਲਾਲਜੀਤ ਸਿੰਘ ਪੁੱਤਰ ਸਾਡੇ ਮੰਤਰੀ ਪੰਜਾਬ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਨਾਲ ਦੀ ਨਾਲ ਐਨ ਆਰ ਆਈ ਵੀਰ ਜਿਹੜੇ ਇੱਡਾ ਵੱਡਾ ਸਹਿਯੋਗ ਦੇ ਰਹੇ ਆ ਨਾਲ ਦੀ ਨਾਲ ਲੋਕਲ ਕਮੇਟੀਆਂ ਜਿਨ੍ਹਾਂ ਇਹਨਾਂ ਵੱਡਾ ਮੈਨੇਜਮੈਂਟ ਕੀਤਾ ਵਾ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਹੋਰ ਜਿੰਨੇ ਵੀ ਸਾਡੇ ਪ੍ਰੇਮੀ ਗੇਮਾਂ ਨੂੰ ਪਿਆਰ ਕਰਨ ਵਾਲੇ ਵੀਰਾਂ ਨੇ ਇਸ ਚੀਜ਼ ਨੂੰ ਬਚਾਉਣ ਦੀ ਖਾਤਰ ਬਹੁਤ ਜਿਆਦਾ ਜੋਰ ਲਾਇਆ ਵਾ ਉਹਨਾਂ ਦਾ ਤਹਿ ਦੋਂ ਧੰਨਵਾਦ ਆ ਤੇ ਮੈਂ ਮੁੱਢ ਤੋਂ ਅਪੀਲ ਕਰਦਾ ਵਾਂ ਜਿੰਨੇ ਵੀ ਸਾਡੇ ਗਰੁੱਪ ਦੇ ਮੈਂਬਰ ਸਾਹਿਬਾਨ ਜਿੰਨੇ ਵੀ ਸਾਡੋ ਪਿਆਰ ਕਰਨ ਵਾਲਿਆ ਜਿੰਨੇ ਵੀ ਗੇਮਾਂ ਨੂੰ ਪਿਆਰ ਕਰਨ ਵਾਲਿਆ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਆ ਕਿ ਆਪਣਾ ਕੋਈ ਵੀ ਵਾਰ-ਵਾਰ ਛੱਡ ਕੇ ਆਪਾਂ ਇੱਕਜੁੱਟ ਹੋ ਗਏ ਇਸ ਗੇਮ ਨੂੰ ਬਚਾਉਣ ਦੀ ਖਾਤਰ ਸਾਰੇ ਹੰਮਾ ਵਾਂਗੇ ਪਹੁੰਚ ਗਏ ਜੇ ਕਿ ਇਹ ਦੀ ਸ਼ਾਮ ਦੇ ਖਰਾਬ ਬੋਲੇ ਗਏ ਮਾਫੀ ਚਾਹੁੰਦੇ ਆਂ ਦੀ ਰੱਬ ਰੱਖਾ ਜੀ